ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਦੋਸਤੋ, ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਲਗਭਗ ਦੋਸਤੋ ਬਾਈ ਕੋਲੇ ਅੱਠ ਨਗ ਆ, ਜਿਨ੍ਹਾਂ ਦੇ ਵਿੱਚ ਸੀਮਨ ਲੱਗੇ ਹੋਏ ਆ, ਸੀਮਨ ਦੇ ਕਾਬਲ ਆ, ਕੁਛ ਵੱਛੀਆਂ ਔਨ ਹੀਟ ਵੀ ਆ, ਤੇ ਜਿਨ੍ਹਾਂ ਵਿੱਚ ਤੁਹਾਨੂੰ ਜਰਸੀਆਂ ਪੰਜਾਬ ਵਾਲੀਆਂ, ਐਰ ਚੈਰ, ਐਚ ਐਫ ਸਾਰੇ ਤਰ੍ਹਾਂ ਦੇ ਨਗ ਮਿਲ ਜਾਣੇ ਆ। ਮੰਨ ਕੇ ਚਲੋ ਸੀਮਨਾਂ ਦੇ ਕਾਬਲ ਤੁਸੀਂ ਜਾਂਦੀਆਂ ਦੇ ਸੀਮਨ ਲਵਾ ਸਕਦੇ ਜਿਹੜੀਆਂ ਹੀਟ ਚ ਆ, ਤੇ ਮੁੱਲ ਵੀ ਬਾਈ ਦੱਸਦਾ ਵੀ ਜਾਇਜ਼ ਕਰਨੇ। ਬਾਕੀ ਜਾਣਕਾਰੀ ਆਪਾਂ ਬਾਈ ਨਾਲ ਸਾਂਝੀ ਕਰ ਲਾਂਗੇ। ਤਸੱਲੀ ਪਰ ਕਿਸੇ ਵੀ ਪਸ਼ੂ ਦੀ ਤੁਸੀਂ ਇੱਥੇ ਆ ਕੇ ਕਰ ਸਕਦੇ ਆ, ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਕਰਾ ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਸੰਦੀਪ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਮੋਬਾਈਲ ਨੰਬਰ ਜੀ?
ਹਾਂਜੀ, ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ ਜੀ।
ਨੰਬਰ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਬਾਈ ਦਾ ਚੱਲੀ ਜਾਊਗਾ। ਇੱਕ ਨੰਬਰ ਤੋਂ ਬਈ ਸ਼ੁਰੂ ਕਰ ਲਈਏ ਆਪਾਂ,
ਹਾਂਜੀ,
ਕੀ ਡਿਟੇਲ ਆ ਬਾਈ?
ਇਹ ਮੰਨ ਲਓ ਜੀ ਆ ਛੇ ਦੰਦ ਵੱਛੀ ਹੈ ਜੀ, ਸਨੋਮੈਨ ਦੀ ਦੱਸੀ ਮਾਲਕ ਨੇ ਆਪਾਂ ਨੂੰ।
ਹੂੰ ਹਾਂਜੀ,
ਹਾਂਜੀ, ਸਾਢੇ ਬਾਰਾਂ ਹਜ਼ਾਰ ਰੁਪਈਆ ਮੁੱਲ ਹੈ ਜੀ। ਹਾਂਜੀ, ਚਾਰ ਹੀ ਥਣਾਂ ਦਿਖਾ ਦਿਓ ਜੀ।
ਸਾਢੇ ਬਾਰਾਂ ਹਜ਼ਾਰ, ਚਾਰ ਹੀ ਥਣ, ਠੀਕ ਆ।
ਹਾਂਜੀ
ਲਓ ਸਾਢੇ ਬਾਰਾਂ ਹਜ਼ਾਰ ਬਾਈ ਦਾ ਵੀ ਡਿਮਾਂਡ ਆ ਤੇ ਚਾਰ ਹੀ ਥਣਾਂ ਤੇ ਕੋਈ ਫੋਟ ਛਾਂਗ ਨਹੀਂ। ਫੇਸ ਕੁਆਲਿਟੀ ਦਿਖਾ ਚੱਲ ਗਿਆ ਪਹਿਲੀ, ਠੀਕ ਹੈ।
ਹਾਂਜੀ, ਫੇਸ ਕੁਆਲਿਟੀ ਵਿਖਾ ਦਿਓ ਵੀਰੇ।
ਬਾਈ ਦਾ ਮਾਲਕਾਂ ਨੇ ਸਨੋਮੈਨ ਦੀ ਦੱਸੀ ਆ, ਬਾਕੀ ਤੁਸੀਂ ਵੀ ਦੇਖ ਸਕਦੇ ਹੋ।
ਠੀਕ ਹੈ ਵੀਰੇ, ਬਹੁਤ ਕੁਆਲਿਟੀ।
ਫੇਸ ਕੁਆਲਿਟੀ ਦੀ ਪਿਆਰੀ ਹੈ ਤੇ ਰੰਗ ਰੂਪ ਦੀ ਵੀ ਆ ਗਈ ਸੋਹਣੀ, ਠੀਕ ਆ, ਸੋਹਣਾ ਪ੍ਰਿੰਟ ਆ, ਠੀਕ ਆ। ਅੱਗੇ ਚੱਲ ਗਿਆ ਬਾਈ ਦੋ ਨੰਬਰ।
ਇਹ ਵੀਰੇ ਚਾਰ ਦੰਦ ਵੱਛੀ ਆ, ਸੀਮਨ ਲੱਗਿਆ ਹੋਇਆ ਇਹਦੇ ਜੀ।
ਹੂੰ ਕਿੰਨਾ ਸਮਾਂ ਹੋ ਗਿਆ ਬਾਈ?
ਸਮਾਂ ਵੀਰੇ ਇਹਨੂੰ ਹੋ ਗਿਆ ਮਤਲਬ ਮਹੀਨੇ ਤੋਂ ਅੰਦਰ ਹੋ ਗਈ ਯਾਰ, ਪੰਜ ਚਾਰ ਦਿਨ।
ਠੀਕ ਆ, ਪਰ ਖਾਲੀ ਮੰਨ ਕੇ ਦੇਣੀ ਆ, ਠੀਕ ਆ।
ਹਾਂਜੀ, ਖਾਲੀ ਮੰਨ ਕੇ ਜੀ, ਖਾਲੀ ਮੰਨ ਕੇ।
ਲਓ ਦੋਸਤੋ ਇਹਦੇ ਸੀਮਨ ਵੀ ਲੱਗਿਆ, ਚਾਰ ਹੀ ਥਣਾਂ ਤੇ ਖਾਲੀ ਮੰਨ ਕੇ ਬਾਈ ਨੇ ਦੇਣੀ ਆ।
ਕੁਆਲਿਟੀ ਬਹੁਤ ਹੈ ਵੱਛੀ ਦੀ। ਹਾਂਜੀ,
ਕੱਦ ਕਾਠ ਵੀ ਚੰਗਾ, ਤੇ ਜੇ ਅੱਗੇ ਗੱਭਣ ਰਹਿ ਗਈ ਦੋਸਤੋ ਤੁਹਾਨੂੰ ਪਤਾ ਵੀ ਪੈਸਿਆਂ ਦੀ।
ਤੇ ਜੇ ਵੀਰੇ ਜੇ ਉਦਾਂ ਸਾਢੇ ਬਾਰਾਂ ਹਜ਼ਾਰ ਰੁਪਈਆ ਦਾ, ਸਾਢੇ ਬਾਰਾਂ ਦਾ ਜੇ ਕੋਈ ਜੋੜਾ ਲੈਂਦਾ ਪੱਚੀ ਹਜ਼ਾਰ ਰੁਪਈਆ ਬਣਦਾ।
ਹਾਂ,
ਪੱਚੀ ਹਜ਼ਾਰ ਦੇ ਵਿੱਚ ਜੋੜੇ ਦਾ ਸੌ ਕਿਲੋਮੀਟਰ ਕਿਰਾਇਆ ਫ੍ਰੀ, ਸੌ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ, ਸੌ ਜਾਂਦਾ ਤੇ ਸੌ ਆਉਂਦਾ।
ਸੌ ਆਉਣ ਦਾ, ਠੀਕ ਆ।
ਹਾਂਜੀ,
ਤੇ ਦੋਸਤੋ ਤੋਰ ਕੇ ਆਪਾਂ ਤਾਂ ਨਹੀਂ ਦਿਖਾਉਂਦੇ ਵੀ ਇੱਕ ਤਾਂ ਵੀਡੀਓ ਲੰਮੀ ਹੋ ਜੂ ਵਿੱਚ, ਹਾਂ ਕੁਛ ਹੀਟ ਚ ਇੱਕ ਤਾਂ ਨਗ ਜਿਵੇਂ ਜਰਸੀ ਬਾਹਰ ਕੱਢ ਲਗੇ ਆਪਾਂ ਤੋਰੀ ਚੱਲਾਂਗੇ।
ਬੱਚੀਆਂ ਵੀਰੇ ਹੀਟ ਚ ਆ ਵਿੱਚੋਂ ਦੋ ਤਿੰਨ। ਹਾਂਜੀ, ਕੱਢ ਦੇ, ਵਿਖਾ ਦੇ, ਕੱਢ ਨਹੀਂ ਵੀਰੇ, ਜਿਹੜੀ ਚੀਜ਼ ਦੇਖ ਕਵਾਂਗੇ ਗਾਰੰਟੀ ਹੋਊਗੀ ਸਾਡੀ ਯਾਰ।
ਹਾਂ ਵੀ ਵੈਸੇ ਬਈ ਤੋਰੇ ਤਾਰੇ ਦੀਆਂ ਕਿਵੇਂ ਆ? ਹੂੰ ਸਹੀ ਆ, ਠੀਕ ਆ। ਇਹ ਬਈ ਜਰਸੀ ਆ ਗਈ ਹੈ ਨਾ ਪੰਜਾਬ ਵਾਲੀ, ਠੀਕ ਹੈ, ਠੀਕ ਹੈ।
ਹਾਂਜੀ, ਪੰਜਾਬ ਵਾਲੀ ਜਰਸੀ ਫੁੱਲ ਹਾਈਟ ਵਾਲੀ ਵੱਛੀ ਆ, ਫਾਰਮ ਦੀ ਵੱਛੀ ਆ।
ਇਹਦੀ ਕੀ ਡਿਟੇਲ ਆ ਬਈ?
ਇਹ ਚਾਰ ਦੰਦ ਵੱਛੀ ਆ ਜੀ, ਤੇ ਅੱਜ ਮੰਨ ਲਓ ਹੀਟ ਚ ਆਏ ਵੱਛੀ।
ਹੂੰ ਹੀਟ ਚ ਆ, ਠੀਕ ਆ।
ਹਾਂਜੀ, ਹੁਣ ਹੀਟ ਚ ਆ ਵੱਛੀ, ਚਾਰ ਹੀ ਥਣ ਜੀ।
ਲਓ ਦੋਸਤੋ ਔਨ ਹੀਟ ਆ ਤੇ ਥਣ ਇਹਦੇ ਆ ਗਏ ਚਾਰ ਹੀ, ਸੋਹਣਾ ਥਣ ਆ, ਗੁਲਾਬੀ ਥਣ ਆ, ਥਣ ਦਿਖਾ ਦੀ ਬਈ।
ਹਾਂਜੀ, ਦਿਖਾ, ਸੇਲ ਸਾਊ ਬਹੁਤ ਹੈ ਜੀ।
ਕੱਦ ਕਾਠ ਦੇ ਪੱਖ ਤੋਂ ਚੰਗੀ, ਕੋਈ ਛੋਟਾ ਕੱਦ ਕਾਠ ਨਾ ਸਮਝੋ, ਸੁਭਾਅ ਦੀ ਆ ਗਈ ਠੰਡੀ ਸੀਲ, ਤੇ ਬਾਕੀ ਫੇਸ ਕੁਆਲਿਟੀ ਦੀ ਬੜੀ ਪਿਆਰੀ ਆ।
ਲਓ ਬੋਝ ਵਾਲੀ ਵੱਛੀ ਵਿਖਾ ਦਿਓ ਜੀ। ਆਹ ਆਹ ਟੋਆ ਟਾ ਦੇਖੋ ਜੀ ਮੱਥੇ 'ਚ ਕਿੰਨਾ ਜਰਸੀ।
ਫੇਸ ਕੁਆਲਿਟੀ ਆਪਾਂ ਦਿਖਾ ਦਿੰਦੇ ਵੀਰ, ਠੀਕ ਆ।
ਹਾਂਜੀ, ਵੱਡੀ ਜਰਸੀ ਕੋਈ ਹਿਮਾਚਲ ਵਾਲੀ ਨਾ ਸਮਝੇ।
ਲਓ ਦੋਸਤੋ ਕੋਈ ਵੀਰ ਹੂੰ ਜਾਂਦਾ ਹੀ ਇਹਦੇ ਸੀਮਨ ਰਖਾ ਸਕਦਾ ਦੋਸਤੋ, ਤੁਹਾਨੂੰ ਬਾਹਲਾ ਟਾਈਮ ਸਾਂਭਣ ਦੀ ਲੋੜ ਨਹੀਂ।
ਹਾਂਜੀ ਹਾਂਜੀ,
ਬਾਕੀ ਖੜਨੀ ਖੁੜਨੀ ਚੈੱਕ ਕਰ ਲਓ ਬੱਚੇ ਦੀ, ਕੁਆਲਿਟੀ ਟੌਪ ਦੀ ਆ। ਬੰਨ੍ਹਦੀ ਬਈ ਇਹਨੂੰ ਵੀ।
ਲੈ ਜਾ।
ਲਓ ਦੋਸਤੋ ਬਾਈ ਇਹਨੂੰ ਵੀ ਬੰਨ ਕੇ ਦਿਖਾਉਂਦਾ। ਤੇ ਬਾਕੀ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਔਨ ਹੀਟ ਆ, ਤਾਂ ਕਰਕੇ ਵੀ ਇੱਕ ਤਾਂ ਵੀਡੀਓ ਲੰਬੀ ਚੱਲਦੀ ਆ, ਤਾਂ ਕਰਕੇ ਥੋੜੇ ਬਹੁਤੇ ਨਗ ਆਪਾਂ ਤੋਰ ਕੇ ਵੀ ਦਿਖਾਵਾਂਗੇ। ਇਹਦਾ ਮੁੱਲ ਰਹਿ ਗਿਆ ਬਈ
ਇਹਦਾ ਮੁੱਲ ਸੋਲਾਂ ਹਜ਼ਾਰ ਰੁਪਏ ਵੀਰੇ।
ਸੋਲਾਂ ਹਜ਼ਾਰ ਰੁਪਈਆ, ਠੀਕ ਆ।
ਹਾਂਜੀ ਵੀਰੇ, ਪਤਾ ਗੱਲ ਕੀ, ਆਪਦੀ ਮਰਜ਼ੀ ਦਾ ਅਗਲਾ ਸੀਮਨ ਲਵਾ ਸਕਦਾ ਜਾ ਕੇ, ਹਨਾ।
ਹਾਂ ਹਾਂ ਸਹੀ ਆ।
ਹਾਂ, ਆ ਵੀਰੇ ਫਾਰਮ ਦੀ ਵੱਛੀ ਆ, ਇਹ ਮੰਨ ਲਓ ਛੇ ਦੰਦ ਆ, ਹਨਾ ਜੀ, ਚਾਰ ਹੀ ਥਣ, ਥਣ ਦਿਖਾ ਦਿਓ ਜੀ।
ਅੱਗੇ ਆ ਜਾਈਏ ਆਪਾਂ ਹੁਣ ਚਾਰ ਨੰਬਰ ਆ ਗਈ ਨੰਬਰ। ਹੂੰ ਹੂੰ ਠੀਕ ਆ। ਲਓ ਦੋਸਤੋ ਚਾਰ ਹੀ ਥਣ, ਕੋਈ ਫੁਰਛਾ ਨਹੀਂ, ਸੋਹਣਾ ਥਣ, ਗੁਲਾਬੀ ਥਣ, ਇਹ ਵੀ ਹੀਟ ਚ ਆ, ਠੀਕ ਆ।
ਇਹ ਇਹ ਵੀ ਵੀਰੇ ਹੀਟ ਚ ਆ ਵੱਛੀ। ਹਾਂ, ਮਾੜੀ ਇੱਕ ਦਿਖਾਇਓ, ਉਰੇ ਲਿਓ। ਕੋਈ ਕੋਈ ਆਪਾਂ ਹਰ ਤੇ ਵੀ ਗਾਰੰਟੀ ਹੋਊਗੀ। ਆ ਨਾ ਮਾੜੀ ਜਿਹੀ ਇਹਦੇ ਵੱਜ ਗਈ ਝਰੀਟ, ਡਾਲੇ ਤੋਂ ਉਤਰਨ ਲੱਗੀ ਦੇ। ਠੀਕ ਆ, ਹਾਂਜੀ, ਹੋਰ ਕੋਈ ਗੱਲ ਨਹੀਂ, ਉਹ ਤਾਂ ਦਿਖੀ ਜਾਂਦਾ ਆਪਾਂ ਨੂੰ।
ਠੀਕ ਆ, ਪਹਿਲੇ ਪਾਸੇ। ਠੀਕ ਆ, ਉਹ ਦੋਸਤੋ ਤੁਹਾਨੂੰ ਪਹਿਲਾਂ ਦਿਖਾਤਾ। ਸਹੀ ਆ।
ਨਹੀਂ, ਉਹਦੀ ਗਾਰੰਟੀ ਤੁਰਨ ਤੁਰਨ ਦੀ ਆਪਣੀ।
ਠੀਕ ਆ, ਫੇਸ ਕੁਆਲਿਟੀ ਚੈੱਕ ਕਰ ਲਓ।
ਕੁਆਲਿਟੀ ਚੈੱਕ ਕਰਾ ਦਿਓ ਜੀ।
ਹੂੰ, ਸਹੀ ਆ।
ਇਹਦਾ ਇਹਦਾ ਮੁੱਲ ਵੀਰੇ ਬਾਈ ਹਜ਼ਾਰ ਆ, ਜੇ ਕੋਈ ਜੋੜਾ ਲੈਂਦਾ ਬੱਤੀ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਕਿਰਾਇਆ ਫ੍ਰੀ, ਇੱਕ ਦੇ ਮੁੱਲ ਚ ਦੋ।
ਹਾਂ ਹਾਂ, ਸੌ ਜਾਣ ਦਾ ਸੌ ਆਉਣ ਦਾ, ਹਾਂ ਦੋ ਸੌ ਕਿਲੋਮੀਟਰ ਹੋ ਗਿਆ।
ਸੌ ਆਉਂਦਾ, ਹਾਂਜੀ, ਜੋੜਾ ਫ੍ਰੀ। ਹਾਂਜੀ ਹਾਂਜੀ।
ਠੀਕ ਆ, ਲਓ ਦੋਸਤੋ ਜੋੜੇ ਦਾ ਐਰ ਸ਼ਹਿਰ, ਇਹਨੂੰ ਵੀ ਕੱਢ ਕੇ ਬੜਾ ਬਾਹਰ ਬਈ, ਆਪਾਂ ਕੱਢ ਕੇ ਦਿਖਾਈਏ।
ਆ ਜੀ ਸਪੈਸ਼ਲ ਵੇਖੋ ਜੀ, ਯਾਰ ਸ਼ਹਿਰ ਕੱਢੋ ਜੀ, ਯਾਰ ਸ਼ਹਿਰ ਕੱਢੋ,
ਲਓ ਦੋਸਤੋ ਇਹ ਆ ਗਈ ਐਰ ਸ਼ਹਿਰ। ਤੁਹਾਨੂੰ ਪਤਾ ਵੀ ਐਰ ਸ਼ਹਿਰ ਜਿਹੜੇ ਉਹ ਨਿਕਲਦੀ ਵੀ ਘੱਟ ਆ ਤੇ ਇਹਦੀ ਡਿਮਾਂਡ ਵੀ ਜ਼ਿਆਦਾ ਆਉਂਦੀ ਆ।
ਮੰਗ ਬਹੁਤ ਆ ਜੀ।
ਇਹਦੀ ਕੀ ਡਿਟੇਲ ਆ ਬਈ?
ਇਹ ਵੀਰੇ ਚਾਰ ਦੰਦ ਹੋਊਗੀ ਮੂੰਹ।
ਠੀਕ ਆ।
ਹਾਂਜੀ, ਇਹਦੇ ਸੀਮਨ ਲੱਗਿਆ ਹੋਇਆ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ?
ਇਹਦੇ ਵੀਰੇ ਮੰਨ ਲਓ ਸਮਾਂ ਯਾਰ ਵੀਰੇ ਚੇਤਾ ਹੀ ਨਹੀਂ ਮੈਨੂੰ ਪਤਾ, ਮਹੀਨੇ ਦਾ ਵੀਹ ਦਿਨ ਕਹਿੰਦੇ, ਵੀਹਾਂ ਦਿਨਾਂ ਦੱਸ ਦੇਈਏ,
ਠੀਕ ਆ, ਇਹਦਾ ਫਿਰ ਖਾਲੀ ਮੰਨਣਗਾ।
ਖਾਲੀ ਮੰਨ ਕੇ ਲਓ ਜੀ।
ਤੇ ਥਣ ਚਾਰ ਹੀ ਹੈਗੇ ਇਹਦੇ, ਥਣ ਦਿਖਾ ਦੇਗੇ।
ਥਣ ਚਾਰ ਜੀ ਦੇਖੋ,
ਠੀਕ ਆ, ਲਓ ਦੋਸਤੋ ਤੇ ਬਾਕੀ ਗੱਲ ਕਰ ਲਈਏ ਜਿਹੜੀ ਐਰ ਸ਼ਹਿਰ ਕਹਿੰਦੇ ਆ ਵੀ ਇਹ ਸੋਹਣੀ ਬੜੀ ਹੁੰਦੀ ਆ।
ਬਰੀਡ ਘੱਟ ਹੈ ਜੀ, ਇਹ ਥੋੜੀ ਗਰਮੀ ਨਹੀਂ ਮੰਨਦੀ ਵੀਰੇ, ਫੈਨ ਚੰਗੀ ਆਉਂਦੀ ਹੈ।
ਹੂੰ, ਠੀਕ ਆ, ਸਹੀ ਆ।
ਹਾਂਜੀ ਹਾਂਜੀ,
ਲਓ ਦੋਸਤੋ ਕੁਆਲਿਟੀ ਚੈੱਕ ਕਰ ਲਓ, ਬਣਦੀ ਬਈ ਇਹਨੂੰ। ਤੇ ਮੁੱਲ ਆਪਾਂ ਇਹਦਾ ਕੀ ਕਰਨਾ ਫਿਰ?
ਲੈ ਮੁੱਲ ਵੀਰੇ ਸਾਢੇ ਬਾਰਾਂ ਹਜ਼ਾਰ ਰੁਪਏ ਦੇ।
ਸਾਢੇ ਬਾਰਾਂ ਹਜ਼ਾਰ।
ਹਾਂਜੀ ਹਾਂਜੀ
ਠੀਕ ਆ, ਜੇ ਆਪਾਂ ਜੋੜੀ ਦਾ ਨਾਲ ਫਿਰ ਲਾ ਲਈਏ, ਜੋੜੀ ਜੋੜੀ ਬਣਾ ਦੋ।
ਹਾਂਜੀ, ਜੋੜੀ ਬਣਾ ਦਿਆਂਗੇ, ਆਜੋ।
ਠੀਕ ਆ, ਲਓ ਦੋਸਤੋ ਸਾਢੇ ਬਾਰਾਂ ਹਜ਼ਾਰ ਮੁੱਲ ਆ ਤੇ ਜੋੜੇ 'ਚ ਬਾਈ ਦੱਸਦਾ ਵੀ ਲੈਣ ਵਾਲੇ ਨੂੰ ਵੀ ਫਾਇਦਾ ਹੋ ਜਾਂਦਾ ਤੇ ਬਾਈ ਪਹੁੰਚ ਕਰ ਦੂਗਾ, ਤਾਂ ਕਰਕੇ ਜੋੜਾ ਜੋੜਾ ਆਪਾਂ ਬਾਈ ਨੂੰ ਕਹਤਾ ਵੀ ਬਣਾ ਦੋ।
ਆ ਕਰੀ ਬੱਚੀ ਸਿੱਧੀ। ਟੌਪ ਦੀ ਵੀਰੇ ਜਰਸੀ, ਟੌਪ ਦੀ ਵੀਰੇ ਜਰਸੀ ਦੇਵਾਂਗੇ।
ਠੀਕ ਹੈ।
ਆ ਦੇਖੋ, ਆ ਦੇਖੋ ਆਈ ਮੱਥੇ ਤੇ ਟੋਆ ਬੱਚੀ ਦੇ ਕਿੰਨੀ ਕੁਆਲਿਟੀ ਆ, ਬੋਦੀ ਦੇਖੋ, ਫਾਰਮ ਦੀ ਬੱਚੀ ਆ, ਸਾਰੀਆਂ ਖੂਬੀਆਂ ਲਈ ਫਿਰਦੀ।
ਅੱਛਾ, ਜਰਸੀ ਨਾਲ ਬਣਾਤਾ, ਕਾਫੀ ਕਲਰ। ਠੀਕ ਆ, ਕਾਫੀ ਕਲਰ ਦੀ ਜਰਸੀ ਆ ਗਈ, ਫੇਸ ਕੁਆਲਿਟੀ।
ਹਾਂਜੀ, ਜਿਹੜੇ ਬਰੀਡ ਤੇ ਕੰਮ ਕਰਦੇ ਬੰਦਿਆਂ ਨੂੰ ਫੇਸ ਵੇਖ ਕੇ ਪਤਾ ਲੱਗਣਾ ਕੁਆਲਿਟੀ ਕਿੰਨੀ ਕੁ ਬੱਚੀ।
ਹੂੰ, ਸਹੀ ਆ। ਥਣ ਦਿਖਾ ਜੇ ਬਈ, ਜਿਹੜਾ ਆਹ ਵਾਲਾ ਜੋੜਾ ਤਾਂ ਬਈ ਦੋਨਾਂ ਫਿਰ ਨਗੀਨਿਆਂ ਦਾ ਹੀ ਬਣ ਗਿਆ ਕਹਿ ਲਗੇ।
ਥਣ ਦੇਖੋ ਜੀ ਚਾਰ। ਹਾਂਜੀ, ਟੌਪ ਦੀਆਂ ਜੀ ਇਹ ਦੋਨਾਂ ਚੀਜ਼ਾਂ ਦੀ ਅੱਜ ਜਰਸੀ ਦਾ ਸ਼ਰ ਬਹੁਤ ਭਾ ਦੇਖੀ ਜਾ ਕੇ, ਚਾਹੇ ਵੇਚ ਵੀ ਲਵੇ ਬੰਦਾ।
ਠੀਕ ਆ, ਸਹੀ ਆ। ਤੇ ਇਹਦਾ ਮੁੱਲ ਫਿਰ ਕੀ ਰਹੂਗਾ ਬਈ?
ਮੁੱਲ ਵੀਰੇ ਇਹਨਾਂ ਦਾ ਕੁਛ ਕਰੀਏ ਆਪਾਂ ਪੱਚੀ, ਉਦਾਂ ਦਾ ਪੱਚੀ ਹਜ਼ਾਰ ਰੁਪਏ ਬਣਦਾ, ਸਾਢੇ ਬਾਰਾਂ ਤੇ ਸਾਢੇ ਬਾਰਾਂ, ਆਪਾਂ ਤੇਈ ਹਜ਼ਾਰ ਦੇ ਵਿੱਚ ਇਹਨਾਂ ਦੀ ਸੌ ਕਿਲੋਮੀਟਰ ਪਹੁੰਚ ਫ੍ਰੀ।
ਸਾਢੇ ਬਾਰਾਂ। ਠੀਕ ਆ।
ਆਪਾਂ ਨੂੰ ਇੱਕ ਗੱਲ ਹੋਰ ਵੀ ਆ ਵੀਰੇ, ਆਪਣਾ ਸੌਦਾ ਬਾਈ ਨਾ ਕੋਈ ਕਰੇ, ਦੇਖੋ ਵੀ ਮੈਂ ਇਹਦੇ ਚੋਂ ਕੁਛ ਏਡਾ ਉਹ ਜ਼ਿਆਦਾ ਨਹੀਂ ਹੈਗਾ ਇਹ ਚ, ਤੇ ਆਪਾਂ ਤੇਈ ਹਜ਼ਾਰ ਚ ਸੌ ਕਿਲੋਮੀਟਰ ਦਾ ਕਿਰਾਇਆ ਵੀ ਟਰਾਂਸਪੋਰਟ ਦਾ ਆਪ ਦੇਣਾ।
ਹੂੰ ਹੂੰ ਆਪ ਦੇਣਾ।
ਹਾਂਜੀ
ਠੀਕ ਹੈ। ਲਓ ਦੋਸਤੋ ਤੁਹਾਡੇ ਘਰ ਤੱਕ ਪਹੁੰਚ ਹੋ ਜਾਣੀ ਹੈ, ਕਿਰਾਇਆ ਜਿਹੜਾ ਬਾਈ ਨੇ ਦੇਣਾ, ਪਰ ਜੋੜੀ ਜੋੜੀ ਚ ਉਸ ਹਿਸਾਬ ਨਾਲ ਤੁਸੀਂ ਆਈਡੀਆ ਲਾ ਲਓ।
ਹਾਂਜੀ ਹਾਂਜੀ, ਜੋੜੀ ਆ ਦੇਖੋ ਜੀ।
ਇਹ ਵੀ ਦਿਖਾ ਦਈਏ ਆਪਾਂ, ਇਹਨਾਂ ਦੀ ਕੀ ਡਿਟੇਲ ਆ ਗਈ ਬਾਈ?
ਇਹ ਵੀਰੇ ਮੰਨ ਲਓ ਹੈਗੀ ਚਾਰ ਦੰਦ, ਇਹ ਚਾਰ ਦੰਦ ਦਾ, ਛੇ ਦੰਦ ਆ ਜੀ।
ਹੂੰ, ਠੀਕ ਆ।
ਹਾਂਜੀ ਹਾਂ, ਥਣ ਚਾਰ ਚਾਰ ਜੀ।
ਥਣ ਚਾਰ ਹੀ ਆ, ਥਣ ਦਿਖਾ ਦਈਏ ਆਪਾਂ, ਥਣ ਜ਼ਰੂਰ ਦਿਖਾ ਦਈਏ, ਉਹ ਕਲੈਰਿਟੀ ਹੋ ਜੇ ਵੀਡੀਓ 'ਚ।
ਲਓ ਜੀ, ਲਓ ਲਓ ਜੀ, ਬਹੁਤ ਵਧੀਆ ਝੋਲੇ ਆ ਦੇਖੋ ਜੀ,
ਝੋਲੀ ਦੋਸਤੋ ਚੈੱਕ ਕਰ ਲਓ, ਕਰਮ ਵਾਲੀ ਦੀ ਹੋਣੀ ਚੰਗੀ ਆ। ਠੀਕ ਆ, ਇਧਰਲੇ ਪਾਸੇ ਵੀ ਆਪਾਂ ਦਿਖਾ ਦਈਏ ਬਾਕੀ।
ਮਾੜਾ ਬਿੰਦੂ ਜਿਹਾ ਤਾਂ ਵਾਲੇ ਪਾਸੇ ਉਹ ਵੀ, ਹਾਂ ਤਾਂ ਵਾਲੇ ਪਾਸੇ ਕੋਈ ਚੱਕਰ ਵਾਲੀ ਗੱਲ ਨਹੀਂ ਕਿ ਨਾਲ ਨਹੀਂ ਥਾਂ ਹੈਗਾ।
ਹਾਂ, ਇਹਦੇ ਮਾੜਾ ਜਿਹਾ ਹੈਗਾ। ਠੀਕ ਆ, ਸਹੀ ਆ। ਕੱਦ ਕਾਠ ਇਹਨਾਂ ਦੇ ਦੋਵਾਂ ਦੇ ਆਗੇ ਸੋਹਣੇ, ਕੱਦ ਕਾਠ ਤੁਸੀਂ ਚੈੱਕ ਕਰ ਲਓ।
ਹਾਂਜੀ,
ਤੇ ਬਾਕੀ ਚੌਂਕ ਵਾਲੀ ਇਧਰਲੇ ਪਾਸੇ।
ਭਾਅ ਬਹੁਤ ਛੋਟੇ ਰਹੇ ਨੇ ਵੀਰੇ ਪਹੁੰਚ ਕਰਕੇ ਤਾਂ, ਇਹ ਤਾਂ ਸਾਰੀ ਸੱਤ ਹਜ਼ਾਰ ਪਝੱਤਰ ਸੌ ਚ ਵੱਛੀ ਰਹਿ ਜਾਣੀ ਹੈ।
ਠੀਕ ਆ, ਕੀ ਭਾ? ਅੱਛਾ,
ਹਾਂਜੀ, ਕਿਉਂਕਿ ਅਸੀਂ ਵਿੱਚੋਂ ਕਰਾ ਦਈਏ, ਇਹ ਵੀਹ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਕਿਰਾਇਆ ਫ੍ਰੀ ਹੈ ਜੀ।
ਕਿਰਾਇਆ ਫ੍ਰੀ ਆ
ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਸੌਰੀ ਦੋ ਸੌ ਕਿਲੋਮੀਟਰ, ਕਿਉਂਕਿ ਸੌ ਜਾਂ ਤੇ ਸੌ ਆਉਣ।
ਦੋ ਸੌ ਆਉਣ ਦਾ।
ਹਾਂਜੀ ਹਾਂਜੀ।
ਠੀਕ ਆ, ਵੀਹ ਹਜ਼ਾਰ ਚ। ਠੀਕ ਆ, ਸਹੀ ਆ। ਲਓ ਦੋਸਤੋ ਵੀਹ ਹਜ਼ਾਰ ਚ ਜੋੜੇ ਦਾ ਸਮੇਤ ਕਿਰਾਇਆ ਬਾਈ ਨੇ ਕਰਤਾ ਤੇ ਉਸ ਹਿਸਾਬ ਨਾਲ ਭਾਅ ਜਿਹੜਾ ਬਾਈ ਦੱਸਦਾ ਵੀ ਪਝੱਤਰ ਸੌ ਅੱਠ ਹਜ਼ਾਰ ਇੱਥੇ ਜੇ ਰਹਿਣਾਗੇ ਤੇ ਲਗਭਗ ਤੁਹਾਨੂੰ ਨਗ ਦਿਖਾਇਆ ਆਪਾਂ ਅੱਠ, ਜਿਹੜਾ ਨਗ ਜੱਜ ਗਿਆ ਬਾਈ ਨਾਲ ਸੰਪਰਕ ਕਰ ਲਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।